ਦੇਖੋ, ਤਕਰੀਬਨ 11:15 ਹੋ ਚੱਲੇ ਨੇ। ਸਵੇਰੇ 7 ਵਜੇ ਤੋਂ ਬੜੀ ਪੀਸਫੁਲ VOTING ਚੱਲ ਰਹੀ ਹੈ ਔਰ ਤਕਰੀਬਨ ਵਾਰਡ ਵਾਸੀ, ਖਾਸ ਕਰ ਲੇਡੀਜ਼, ਮੇਰੀਆਂ ਮਾਤਾਵਾਂ ਬੜੇ ਉਤਸ਼ਾਹ 'ਚ ਵੋਟ ਪਾਉਣ ਆ ਰਹੀਆਂ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਔਰ ਕਿਉਂਕਿ ਮੈਂ ਪਹਿਲਾਂ ਵੀ ਇੱਥੇ MC ਰਿਹਾ, ਸਾਰਾ ਪਰਿਵਾਰ ਹੈ ਮੇਰਾ ਜਿਹੜਾ ਵਾਰਡ ਹੈ, ਤੇ ਕਹਿਣ ਨੂੰ ਹੀ ਨਹੀਂ ਹੈ। 2012 ਤੋਂ 2017 'ਚ ਮੈਂ ਇੱਥੇ MC ਰਿਹਾ ਤਾਂ ਕੰਮ ਕੀਤੇ ਹੋਏ ਨੇ, ਤਦੇ ਦੁਆਰ ਦੁਆਰ ਤੋਂ ਮੈਂ ਇਹਨਾਂ ਲੋਕਾਂ ਕੋਲ ਜਾ ਸਕਿਆ ਵੋਟ ਮੰਗਣ। ਨਹੀਂ ਤਾਂ ਜਦ ਤੁਸੀਂ ਕੰਮ ਨਹੀਂ ਕੀਤਾ ਹੁੰਦਾ ਤਾਂ ਦੁਬਾਰੋਂ ਜਾ ਨਹੀਂ ਸਕਦੇ ਹੁੰਦੇ। ਸੋ ਬੜੀ ਖੁਸ਼ੀ ਹੈ ਤੇ ਬੜੀ ਮਨ ਨੂੰ ਸ਼ਾਂਤੀ ਵੀ ਹੈ, ਜੇ ਕੰਮ ਕੀਤੇ ਸੀ ਤਾਂ ਲੋਕ ਅੱਜ ਉਹਨੂੰ ਸਰਾਹਨਾ ਵੀ ਕਰ ਰਹੇ ਆ ਔਰ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਵੀ ਸਰਾਹਨਾ ਕਰ ਰਹੇ। ਚਾਹੇ ਅਰਵਿੰਦ ਕੇਜਰੀਵਾਲ ਜੀ ਦੀਆਂ ਗਰੰਟੀਆਂ ਸੀ, ਚਾਹੇ ਭਗਵੰਤ ਮਾਨ ਸਾਹਿਬ ਦੇ 3 ਸਾਲ ਦਾ ਪੀਰੀਅਡ ਸੀਗਾ, ਬਹੁਤ ਵਧੀਆ, ਲੋਕ ਖੁਸ਼ ਨੇ ਇਸ ਗੱਲ ਤੋਂ। ਚਾਹੇ ਉਹ ਬਾਈ ਇਲੈਕਸ਼ਨਾਂ ਦਾ ਰਿਜ਼ਲਟ ਦੇਖ ਲਓ, ਚਾਹੇ ਜਲੰਧਰ ਇਲੈਕਸ਼ਨ ਦਾ ਰਿਜ਼ਲਟ ਦੇਖ ਲਓ। ਸੋ ਐਵੇਂ ਹੀ ਬੜਾ ਪੀਸਫੁਲ ਮਾਹੌਲ ਮੈਨੂੰ ਲੱਗਦਾ ਸਾਰੇ ਪਟਿਆਲੇ 'ਚ ਵੀ, ਮੈਨੂੰ ਬਾਹਲਿਆਂ ਦਾ ਨਹੀਂ ਪਤਾ ਪਰ ਆਪਣਾ ਮੈਨੂੰ ਪਤਾ ਵੀ ਬੜਾ ਵਧੀਆ ਚੱਲ ਰਿਹਾ।
ਕਈ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੀਜੇਪੀ ਦੇ ਵਰਕਰ ਆਹਮਣੇ ਸਾਹਮਣੇ ਹੋਏ ਨੇ, ਪ੍ਰਸ਼ਾਸਨ ਦੇ ਆਰੋਪ ਲਗਾਏ ਗਏ ਨੇ, ਇੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ?
ਦੇਖੋ, ਇੱਥੇ ਤਾਂ ਜਿਹੜੇ ਕੈਂਡੀਡੇਟ ਨੇ, ਮੇਰੇ ਖਿਆਲ ਅਸੀਂ 2-3 ਵਾਰ ਤਾਂ ਸਵੇਰ ਦੇ ਚਾਹ ਇਕੱਠੀ ਪੀ ਚੁੱਕੇ ਹਾਂ ਤੇ ਜਦ ਕੈਂਪੇਨਿੰਗ ਕਰਦੇ ਹੁੰਦੇ ਸੀ ਤਦ ਵੀ ਅਸੀਂ ਇਕੱਠੇ ਹੀ ਹੁੰਦੇ ਸੀਗੇ, ਜਿੱਥੇ ਮਿਲ ਜਾਂਦਾ ਸੀ ਬੜੇ ਪਿਆਰ ਨਾਲ ਮਿਲਦੇ ਸੀਗੇ। ਸੋ ਮੈਂ ਸਮਝਦਾ ਇਲੈਕਸ਼ਨ 4 ਵਜੇ ਖਤਮ ਹੋ ਜਾਣੀ ਹੈ। ਜਿਹੜਾ ਆਪਸੀ ਭਾਈਚਾਰਾ ਹੁੰਦਾ, ਇਹਨੂੰ ਕਦੇ ਖਰਾਬ ਨਹੀਂ ਕਰਨਾ ਚਾਹੀਦਾ ਹੁੰਦਾ। ਔਰ ਇਹ ਇਲੈਕਸ਼ਨ ਹੁੰਦੀ ਹੈ ਜਮਾਂ ਇੱਕ ਪਰਿਵਾਰਕ ਇਲੈਕਸ਼ਨ ਹੁੰਦੀ ਹੁੰਦੀ ਹੈ, ਲੋਕਾਂ ਨੇ ਆਪਦਾ MC ਚੁਣਨਾ ਹੁੰਦਾ ਜਿਹਦੇ ਤੋਂ ਕੰਮ ਕਰਾ ਸਕਣ। ਸੋ ਮੈਨੂੰ ਨਹੀਂ ਲੱਗਦਾ ਵੀ ਕੋਈ ਇਹੋ ਜਿਹੀ ਲੜਾਈ ਵਾਲੀ ਗੱਲ ਹੋਣੀ ਚਾਹੀਦੀ ਹੈ, ਖਾਸ ਕਰ ਮੇਰੇ ਵਾਰਡ ਤੇ। ਆ ਵੈਸੇ ਹੀ ਪਟਿਆਲੇ ਦਾ ਪੌਸ਼ ਏਰੀਆ ਅਫਸਰ ਕਾਲੋਨੀ, ਤੇ ਲੋਕ ਬੜੇ ਚੰਗੇ ਨੇ ਤੇ ਬੜੇ ਬ੍ਰਿਗੇਡੀਅਰ ਰੈਂਕ ਦੇ, ਕਰਨਲ ਰੈਂਕ ਦੇ, ਪ੍ਰੋਫੈਸਰਸ, ਮਤਲਬ ਤਗੜੇ ਤਗੜੇ ਬਿਜ਼ਨਸਮੈਨ ਤੇ ਹੋਰ ਵੀ ਜਿਹੜੇ ਲੋਕ ਨੇ ਵੋਟ ਪਾ ਕੇ ਜਾ ਰਹੇ।
ਸਰਪੰਚ ਜੀ, ਮੇਅਰ ਦੇ ਕੈਂਡੀਡੇਟ ਵੀ ਤੁਹਾਨੂੰ ਸਭ ਤੋਂ ਉੱਪਰ ਦੇਖਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਤੁਹਾਨੂੰ ਕਿਹਨੇ ਕਿਹਾ?
ਲੋਕਾਂ ਦੀ ਆਵਾਜ਼ ਆ ਰਹੀ ਹੈ।
ਮੀਡੀਆ ਦੀਆਂ ਕਿਆਸ ਰਾਈਆਂ ਜੀ।
ਮੈਂ ਲੋਕਾਂ ਦੀ ਕਿਆਸ ਲਾਈ ਹੈ, ਮੀਡੀਆ ਦੀ ਨਹੀਂ, ਲੋਕਾਂ ਦੀ।
ਜਿਹੜੀ ਹਜੇ MC ਦੀ ਇਲੈਕਸ਼ਨ ਚੱਲ ਰਹੀ ਹੈ, ਅੱਜ 4 ਵਜੇ ਤੱਕ ਵੋਟਾਂ ਭੁਗਤ ਜਾਣੀਆਂ ਸਾਰੇ ਪਟਿਆਲੇ 'ਚ। ਉਸ ਤੋਂ ਬਾਅਦ 60 ਚੋਂ ਜਿੰਨੇ ਸਾਡੇ ਜਿੱਤ ਕੇ ਆਉਂਦੇ ਨੇ, 60 ਦੇ 60 ਵੀ ਜਿੱਤ ਸਕਦੇ ਨੇ ਜੋ ਹਾਲਾਤ ਨੇ, ਪਰ ਜਿੰਨੇ ਸਾਡੇ ਜਿੱਤ ਕੇ ਆਉਂਦੇ ਨੇ ਉਹ ਬਹਿ ਕੇ ਆਪਸ ਡਿਸੀਜਨ ਲੈਣਗੇ ਤੇ ਉਸ ਤੋਂ ਬਾਅਦ ਹਾਈ ਕਮਾਂਡ ਫਾਈਨਲ ਕਰੂਗੀ ਡਿਸੀਜਨ ਵੀ ਕਿਹੜਾ ਪਟਿਆਲੇ 'ਚ ਕਾਬਿਲ ਆ ਜਿਹੜਾ ਪਟਿਆਲੇ ਸ਼ਹਿਰ ਦੀ ਨੁਹਾਰ ਬਦਲ ਸਕਦਾ।
ਲੋਕਾਂ ਦੀ ਪਸੰਦ ਤੇ ਤੁਸੀਂ ਪਹਿਲੀ ਬਣ ਰਹੇ ਹੋ।
ਚਲੋ, ਇਹ ਤਾਂ ਧੰਨਵਾਦ ਹੈ ਲੋਕਾਂ ਦਾ, ਕੋਈ ਬੜੇ ਲੰਬੇ ਸਮੇਂ ਤੋਂ ਮੇਰਾ ਪਰਿਵਾਰ ਖਾਲੀ ਐ ਨਹੀਂ ਵੀ ਇੱਕ MC, ਤੇ ਹਰ ਤਰ੍ਹਾਂ ਦਾ, ਚਾਹੇ ਗ੍ਰੀਨਰੀ ਦੀ ਗੱਲ ਕਰ ਲਓ, ਬੈਠਣ ਵਾਲੇ ਬੈਂਚਾਂ ਦੀ ਗੱਲ ਕਰ ਲਓ, ਵਾਟਰ ਕੂਲਰ ਕਰ ਲਓ, ਵੀ ਹਰ ਤਰ੍ਹਾਂ ਦੀ ਸੇਵਾ ਅਸੀਂ ਕਰਨ ਲਈ ਤਿਆਰ ਰਹਿੰਦੇ ਹਾਂ। ਸੋ।